ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਮੇਰੇ ਆਪਣੇ ਪਿੰਡ ਜੀਤਾ ਸਿੰਘ ਵਾਲਾ ਜੀ ਉਰਫ ਚੌਧਰੀ ਵਾਲਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਤੁਹਾਡੇ ਵਾਸਤੇ ਇੱਕ ਤੋਹਫਾ ਹੀ ਲੈ ਕੇ ਆਂਦਾ ਐਚ ਐਫ ਦਾ, ਤੇ ਜਿੰਨੀ ਚੰਗੀ ਆਪ ਆ ਤੇ ਉਦੋਂ ਕਈ ਗੁਣਾ ਚੰਗੀ ਮਗਰ ਵੱਛੀ ਆ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਆਪਣਾ ਸੁੱਖਾ ਸਿੰਘ ਜੀ, ਪਿੰਡ ਜੀਤਾ ਸਿੰਘ ਆ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ।
ਚੁਰਾਨਵੇਂ ਛੇ ਇਕਤਾਲੀ ਜੀ ਬਿਆਲੀ ਛੇ ਸਤਾਰਾਂ ਬਾਈ।
ਠੀਕ ਆ ਬਾਈ। ਸੂਆ ਕਿੰਨਵਾਂ ਸੂਈ ਵੈੜ ਜੀ?
ਸੂਆ ਦੂਜਾ ਸੂਈ ਆ ਬਾਈ ਜੀ।
ਦੂਜਾ ਸੂਈ ਆ।
ਹਾਂਜੀ, ਇਹ ਅੱਜ ਦੋ ਵਜੇ ਸੂਈ ਹੈ ਜੀ।
ਕਦੋਂ ਸੂਈ ਆ ਜੀ ਇਹ? ਤੜਕੇ ਸੁਬਾਹ ਜੀ?
ਹਾਂਜੀ ਹਾਂਜੀ, ਸੁਬਾਹ ਜੀ।
ਸੁਬਾਹ ਦੋ ਵਜੇ ਸੂਈ ਆ। ਠੀਕ ਆ।
ਹਾਂਜੀ, ਜੇਰ ਹਾਂਜੀ ਹਾਂਜੀ, ਆਪਣੀ ਗਾਰੰਟੀ ਹੋਊਗੀ।
ਜੇਰ ਕੰਪਲੀਟ ਪੈ ਗਈ ਆ? ਠੀਕ ਆ। ਬੱਚਾ ਕੀ ਦਿੱਤਾ ਬਾਈ?
ਵੱਛੀ ਦਿੱਤੀ ਹੈ।
ਸੀਮਨ ਰਿਕਾਰਡ ਹੈਗਾ ਬਾਈ ਇਹਦਾ?
ਹਾਂਜੀ ਬਾਈ ਹੈਗਾ, ਸੈਕਸਡ ਸੀਮਨ ਲੱਗਿਆ ਪੇਪਰ ਦਾ ਬਾਈ ਜੀ।
ਪਾਈਪਰ ਦਾ, ਏ ਬੀ ਐਸ ਵਾਲਿਆਂ ਦਾ।
ਇਹ ਹਾਂਜੀ ਬਾਈ, ਏ ਬੀ ਐਸ।
ਠੀਕ ਆ ਜੀ। ਰਿਕਾਰਡ ਦਿੱਤਾ ਸਾਰਾ ਮਾਲਕਾਂ ਨੇ ਹਨਾ?
ਬਾਕੀ ਮਾਲਕਾਂ ਨੇ ਆਪਾਂ ਨੂੰ ਦੱਸਿਆ ਬਾਈ।
ਤੇ ਹੂੰ ਬਾਕੀ ਜਿਹੜੇ ਬੰਦੇ ਪਾਰਖੂ ਹੋਣਗੇ ਹਨਾ, ਉਹਨਾਂ ਨੂੰ ਦੱਸਣ ਦੀ ਲੋੜ ਨਹੀਂ।
ਹਾਂਜੀ ਬਾਈ, ਰਿਕਾਰਡ ਦਿੱਤਾ।
ਮੂਰਤ ਵਰਗੀ ਵੱਛੀ ਆ ਵੀਰੇ।
ਹਾਂਜੀ ਬਾਈ। ਹਾਂ ਬਾਈ,
ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਫੁੱਲ ਕੁਆਲਿਟੀ ਵਾਲੀ ਆ।
ਬੱਚੇ ਦਾ ਨਾੜੂਆ ਨਾੜੂਆ ਦੇਖ ਬਾਈ।
ਹੂੰ ਬੱਚੇ ਦਾ ਨਾੜੂਆ ਨਾਲ ਆ ਜੀ।
ਹਾਂਜੀ ਬਾਈ।
ਜੇਰ ਬਾਈ ਦੱਸਦਾ ਕਿ ਕੰਪਲੀਟ ਪੈ ਗਈ ਆ ਜੀ। ਤੇ ਕਿੰਨਾ ਕੁ ਬੋਲਾ ਕੱਢਿਆ ਬਾਈ ਇਹਦਾ?
ਹਾਂ ਬਾਈ, ਬੋਲਾ ਵੀਰੇ ਅੱਜ ਪੰਜ ਛੇ ਲੀਟਰ ਕੱਢਿਆ ਸੁਬਾਹ।
ਸੁਬਾਹ ਜੀ। ਠੀਕ ਆ।
ਹਾਂਜੀ, ਹੁਣ ਆਪਾਂ ਚਵਾਈ ਕਰਨੀ ਆ ਬਾਈ।
ਹੁਣ ਸ਼ਾਮ ਦੀ ਚਵਾਈ ਹਜੇ ਹੋਣੀ ਆ, ਕਿਉਂਕਿ ਸ਼ਾਮ ਦੇ ਟਾਈਮ ਹੀ ਵੀਡੀਓ ਬਣਾ ਰਹੇ ਆ।
ਹਾਂਜੀ ਹਾਂਜੀ, ਹੁਣ ਦੇਖੋ ਕਿੰਨਾ ਕੱਢੂ ਜੀ।
ਸ਼ਾਮ ਦੀ ਚਵਾਈ ਹਜੇ ਹੋਣੀ ਆ। ਤੋੜ ਕੇ ਦਿਖਾ ਦੀ ਵੀਰੇ ਇਹਨੂੰ। ਤੇ ਪਿਛਲੇ ਸੂਏ ਬਾਈ ਇਹਦਾ ਕੀ ਦੁੱਧ ਦਾ ਰਿਕਾਰਡ ਆ ਜੀ?
ਇਹਦਾ ਵੀਰੇ ਮਾਲਕਾਂ ਨੇ ਦੱਸਿਆ ਬਾਈ ਲੀਟਰ ਦਾ ਰਿਕਾਰਡ ਆ ਬਾਈ ਜੀ।
ਬਾਈ ਲੀਟਰ ਪਹਿਲੇ ਸੂਏ ਚ ਹੋਇਆ ਵਾ।
ਹਾਂਜੀ, ਪਹਿਲੇ ਸੂਏ। ਹਾਂਜੀ ਹਾਂਜੀ, ਬਾਕੀ ਆਪਣੀ ਗਾਰੰਟੀ ਦੇ ਬੈੜ ਆਈ ਹੋਈ ਆ ਬਾਈ।
ਹੂੰ ਫੁੱਲ ਜਾਤ ਬਰੀਡ ਵਾਲੀ ਆ, ਚਮਕ ਦਮਕ ਪੂਰੀ ਚੰਗੀ ਆ, ਸੰਭੀ ਪਲੀ ਪੂਰੀ ਚੰਗੀ ਆ।
ਹਾਂਜੀ ਹਾਂਜੀ ਹਾਂਜੀ,
ਕੁਆਲਿਟੀ ਤੁਸੀਂ ਦੇਖ ਸਕਦੇ ਹੋ। ਮਾਰਨਿੰਗ ਦੀ ਸੂਈ ਆ, ਪਹਿਲੀ ਚਵਾਈ ਚ ਬਾਈ ਦੱਸਦਾ ਕਿ ਪੰਜ ਕਿਲੋ ਬੋਲਾ ਕੱਢਿਆ ਜੀ। ਪਿਛਲੇ ਸੂਏ ਦਾ, ਪਹਿਲੇ ਸੂਏ ਦਾ ਇਹਦਾ ਬਾਈ ਕਿਲੋ ਦਾ ਰਿਕਾਰਡ ਆ। ਬਾਕੀ ਇੱਕ ਤੀਰ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਸੋਹਣਾ ਮੁੱਠੀ ਵਾਲਾ ਥਣ ਆ, ਹਵਾਨੇ ਤੇ ਬਰੀਕ ਬਰੀਕ ਵੇਨ ਵੀ ਤੁਸੀਂ ਚੈੱਕ ਕਰ ਸਕਦੇ ਹੋ। ਮਿਲਕ ਵੇਨ ਵੀ ਪੂਰੀ ਸਟਰੋਂਗ ਆਉਂਦੀ ਆ। ਬਾਕੀ ਕੱਦ ਕਾਠ ਚੰਗਾ ਤੇ ਸੰਭੀ ਪਲੀ ਚੰਗੀ ਆ, ਤੇ ਬੱਚਾ ਵੀਰੇ ਉਦੋਂ ਵੀ ਵੱਧ ਚੰਗਾ, ਮਨ ਬਾਹਲੀ ਚੰਗੀ ਆ।
ਵੱਛੀ ਤਾਂ ਬਾਹਲੀ ਚੰਗੀ ਦਿੱਤੀ ਹੈ ਜੀ ਐਤਕੀ। ਹਾਂਜੀ ਹਾਂਜੀ, ਬਾਕੀ ਬੈੜ ਵੀ ਵੀਰੇ ਚੰਗੀ ਆ।
ਆਉਂਦੇ ਸਾਲ ਨੂੰ ਵੀਰੇ ਬੈੜ ਵੀ ਪੂਰੀ ਸੁਨੱਖੀ ਆ, ਕੋਈ ਆ ਕੇ ਆਏ ਨਹੀਂ ਕਹਿ ਸਕਦਾ।
ਹਾਂ ਹਾਂ ਹਾਂ, ਬਾਕੀ ਵੀਰੇ ਚਾਰੇ ਪਾਸੇ ਇੱਕੋ ਜਿਹੀ ਪਈ ਆ ਤੇ ਥੱਲੇ ਜਗਾੜ ਵੀ ਦੇਖ ਲੈ, ਮੁੱਠੀ ਆ ਥਣ ਚੰਗਾ।
ਬਰੀਡ ਦੇ ਪੱਖ ਤੋਂ ਦੋਨੇ ਚੰਗੇ। ਹੂੰ ਇੱਕੋ ਹਾਂ ਮੁੱਠੀ ਵਾਲਾ ਥਣ ਆ, ਸਹੀ ਗੱਲ ਆ ਜੀ।
ਹਾਂ ਹਾਂ ਹਾਂ
ਬਾਕੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ। ਆਪਾਂ ਸ਼ਾਮ ਦੇ ਟਾਈਮ ਹੀ ਵੀਡੀਓ ਬਣਾ ਰਹੇ ਹਾਂ, ਚਵਾਈ ਇਸ ਤੋਂ ਬਾਅਦ ਦੂਜੀ ਹੋਊਗੀ।
ਹਾਂ ਹਾਂ ਹਾਂ, ਦੂਜੀ ਹੋ।
ਤੇ ਬਾਈ ਕੀਮਤ ਕਰਨੀ ਜਾਇਜ਼ ਜਿਹੜੇ ਲੈਣੇ ਆ।
ਕੀਮਤ ਵੀਰੇ ਬਾਨਵੇਂ ਹਜ਼ਾਰ ਰੁਪਇਆ ਕਰਨੀ ਆ, ਉਹ ਚਾਹੇ ਲੱਖ ਮੰਗ ਲੈ ਚਾਹੇ ਸਵਾ ਕਰਾ ਲਾ ਮੁੱਲ, ਉਹਦਾ ਫਾਇਦਾ ਨਹੀਂ ਵੀਰੇ।
ਠੀਕ ਆ, ਉਹਦਾ ਫਾਇਦਾ ਨਹੀਂ ਕੋਈ, ਪਰ ਇਹ ਚ ਨਗ ਵੀ ਬਾਈ ਦੋ ਮਿਲਨੇ ਆ ਸਾਲ ਨੂੰ, ਇੰਨੇ ਦੀ ਵੱਛੀ ਆ ਮਗਰ।
ਹਾਂ, ਨਾਗ ਵੀ ਦੋ ਆ ਬਈ। ਹਾਂ, ਬੱਚੀ ਆ ਬਈ। ਹਾਂ ਹਾਂ, ਹੈਗੀ
ਹਾਂ, ਇਹ ਤਾਂ ਗੱਲ ਹੈਗੀ ਤੇ ਵੈੜ ਤੁਹਾਨੂੰ ਬਚਤ ਰਹਿ ਜਾਣੀ ਆ।
ਬੈੜ ਬਚਤ ਰਹੇ ਨੇ।
ਬਾਨਵੇਂ ਹਜ਼ਾਰ ਰੁਪਿਆ ਬਾਈ ਕਹਿੰਦਾ ਇਹਦੀ ਕੀਮਤ ਆ। ਮੁੱਲ ਕਰਾਉਣ ਨੂੰ ਚਾਹੇ ਲੱਖ ਕਰਾ ਲਓ, ਚਾਹੇ ਸਵਾ ਲੱਖ ਕਰਾ ਲਓ। ਵੈੜ ਚੰਗੀ ਵਾਕਈ ਬਹੁਤ ਚੰਗੀ ਆ। ਬਾਕੀ ਵੀਰੇ ਜਦੋਂ ਤੁਸੀਂ ਆ ਕੇ ਵੇਖੋਗੇ ਤੁਹਾਨੂੰ ਵੀ ਪਸੰਦ ਆਊਗੀ।
ਤੂੰ ਸੀਲ ਸੀਲ ਬਹੁਤ ਆ ਬਈ, ਜਿਵੇਂ ਮਰਜੀ ਆਏ ਹੱਥ ਹੱਥ ਲਾਈ ਚੱਲ, ਜਮੀ ਨਹੀਂ ਬਈ ਯਾਰ।
ਹੂੰ ਅੱਛਾ, ਉਵੇਂ ਲੱਤ ਛਾੜਾ ਲਈ ਹੈ ਨੀ। ਨਿਆਣੇ ਦੀ ਲੋੜ ਹੁੰਦੀ ਕਿ ਨਹੀਂ ਹੁੰਦੀ?
ਨਿਆਣਾ ਵੀਰੇ ਅਸੀਂ ਪਾਉਣੇ ਆ।
ਚਲੋ ਉਹ ਤਾਂ ਚੰਗਾ ਹੁੰਦਾ, ਪਰ ਕੋਈ ਦਿੱਕਤ ਵਾਲੀ ਗੱਲ ਨਹੀਂ, ਜੇ ਕੋਈ ਨਾ ਵੀ ਪਾਊਗਾ, ਨਹੀਂ ਵੀ ਸਰ ਵੀ ਜਾਊਗਾ।
ਉਹ ਹਾਂ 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 ਉਹ ਦਿੱਕਤ ਵਾਲੀ ਗੱਲ ਨਹੀਂ। ਹਾਂ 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 ਹਾਂ
ਮੁੱਠੀ ਵਾਲਾ ਥਣ ਆ, ਮਸ਼ੀਨੀ ਹੱਥੀ ਥਣ ਆ, ਜਿਵੇਂ ਕੋਈ ਮਰਜ਼ੀ ਚੋਈ ਜਾਵੇ, ਠੰਡੀ ਮਿੱਠੀ ਪੂਰੀ ਆ।
ਹਾਂ, ਜਿਵੇਂ ਮਰਜ਼ੀ ਚੋਲ। ਹਾਂ,
ਬਾਨਵੇਂ ਹਜ਼ਾਰ ਰੁਪਏ ਚੋਂ ਬਾਈ ਕਹਿੰਦਾ ਆਪਾਂ ਮਾਣ ਤਾਣ ਕਰ ਦਾਂਗੇ ਜੀ।
ਕਰਦੇ ਹਾਂ।
ਧੰਨਵਾਦ।